ਪੰਜਾਬ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਤੁਸੀਂ ਦੁਬਾਰਤ ਪੰਜਾਬ ਦੇ ਲੁਧਿਆਣਾ ਤੋਂ ਖਬਰ ਸਾਹਮਣੇ ਆ ਰਹੀ ਹੈ ਤੁਹਾਨੂੰ ਦੱਸਦੇ ਕਿ ਅਜਨਾਲਾ ਦੇ ਪਿੰਡ ਦੇ ਇੱਕ ਮੁੰਡੇ ਦੀ ਇੱਕ ਨਬਾਲਿਗ ਮੁੰਡੇ ਦੀ ਜੋ ਹੈ ਲੁਧਿਆਣਾ ਵਿਖੇ ਮੌਤ ਹੋ ਗਈ ਹੈ ਤੇ ਇਹ ਦੱਸਿਆ ਜਾ ਰਿਹਾ ਕਿ ਜੇਲ੍ਹ ਪ੍ਰਸ਼ਾਸਨ ਵੱਲੋਂ ਉਸ ਮੁੰਡੇ ਦਾ ਇਲਾਜ ਕਰਵਾਇਆ ਜਾ ਰਿਹਾ ਸੀ ਉਸ ਤੋਂ ਪਹਿਲਾਂ ਤੁਹਾਨੂੰ ਕੇਸ ਬਾਰੇ ਦੱਸਦੇ ਕਿ ਬੀਤੀ ਦਿਨੀ ਖਬਰ ਸਾਹਮਣੇ ਆਈ ਸੀ ਇੱਕ ਵੀਡੀਓ ਸਾਹਮਣੇ ਆਇਆ ਸੀ ਜਿਸ ਵਿੱਚ ਇਹ ਦੱਸਿਆ ਜਾ ਰਿਹਾ ਸੀ ਕਿ ਇੱਕ ਨਬਾਲਿਕ ਮੁੰਡੇ ਦੀ ਜੋ ਹੈ ਇੱਕ ਕੁੜੀ ਵਾਲਿਆਂ ਨੇ ਜੋ ਹੈ ਬਹੁਤ ਗੁਇਤ ਨਾਲ ਕੁੱਟਮਾਰ ਕੀਤੀ ਸੀ ਵੀਡੀਓ ਜਿਹੜਾ ਉਸ ਦੀ ਬਣਾਈ ਸੀ ਨੱਕ ਨਾਲ ਨਕੀਰਾ ਉਸ ਮੁੰਡੇ ਤੋਂ ਕਢਵਾਇਆ ਗਿਆ ਸੀ ਤੇ ਤੁਹਾਨੂੰ ਦੱਸਦੇ ਕਿ ਉਸ ਮੁੰਡੇ ਦੀ ਹੁਣ ਜੋ ਹੈ ਲੁਧਿਆਣਾ ਵਿਖੇ ਮੌਤ ਹੋ ਗਈ ਹੈ ਉੱਥੇ ਹੀ ਜਿਹੜੇ ਮੁੰਡੇ ਦੇ ਪਰਿਵਾਰਕ ਮੈਂਬਰ ਨੇ ਉਹਨਾਂ ਦਾ ਇਹ ਕਹਿਣਾ ਹੈ ਕਿ ਪੂਰੀ ਦੇ ਮਾਪਿਆਂ ਨੇ ਹੀ ਜੋ ਹੈ ਪੁਲਿਸ ਵਾਲਿਆਂ ਨੂੰ ਉਹਦੀ ਕੁੱਟਮਾਰ ਕਰਨ ਲਈ ਗਿਆ ਸੀ। ਕੀ ਆ ਪੁਰਾ ਮਬਲਾ ਆਹ ਤੁਹਾਨੂੰ ਦੱਸਦੇ ਆ। ਤਾਂ ਜਾਣਕਾਰੀ ਮੁਤਾਬਿਕ ਪਿੰਡ ਚਮੀਆਰੀ ਦਾ ਇਹ ਨਬਾਲਿਕ ਨੌਜਵਾਨ ਰੋਹਿਤ ਤੇ ਪਿੰਡ ਦੀ ਹੀ ਨਬਾਲਿਕ ਲੜਕੀ ਆਪਸ ਵਿੱਚ ਪ੍ਰੇਮ ਕਰਦੇ ਸੀ। ਜਿਸ ਤੋਂ ਬਾਅਦ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਲੜਕੇ ਨੂੰ ਕਾਬੂ ਕਰਕੇ ਉਸ ਦੀ ਪੂਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਤੇ ਕੁੱਟਮਾਰ ਕਰਕੇ ਉਸ ਦੀ ਨੱਕ 'ਨਾਂ ਲਕੀਰਾਂ ਵੀ ਕਢਵਾਈਆਂ। ਇਸ ਦੀ ਵੀਡੀਓ ਵੀ ਬਣਾਈ ਗਈ ਸੀ। ਜਿਸ ਤੋਂ ਬਾਅਦ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਤੇ ਲੜਕੇ ਤੇ ਮਾਮਲਾ ਦਰਜ ਕਰਵਾ ਦਿੱਤਾ। ਉਸ ਤੋਂ ਬਾਅਦ ਲੜਕੇ ਨੂੰ ਪੁਲਿਸ ਨੇ ਲੁਧਿਆਣਾ ਜੇਲ੍ਹ ਵਿੱਚ ਭੇਜ ਦਿੱਤਾ ਤੇ ਹੁਣ ਨੌਜਵਾਨ ਦੀ ਜੇਲ੍ਹ ਵਿੱਚ ਮੌਤ ਹੋ ਗਈ ਹੈ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਪੁਲਿਸ ਤੇ ਸਵਾਲ ਖੜੇ ਕੀਤੇ ਨੇ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਲੜਕੇ ਦੀ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਸੀ ਤੇ ਪੁਲਿਸ ਦੀ ਹਾਜ਼ਰੀ ਵਿੱਚ ਹੀ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਕੋਲੋਂ ਕਟਵਾਇਆ ਸੀ ਜਿਸ ਦੇ ਚੱਲਦੇ ਉਸ ਨੂੰ ਕੋਈ ਅੰਦਰੂਨੀ ਸੱਟ ਲੱਗ ਗਈ ਤੇ ਉਸ ਦੀ ਮੌਤ ਹੋ ਗਈ ਪਰਿਵਾਰਕ ਮੈਂਬਰਾਂ ਨੇ ਪੁਲਿਸ ਤੇ ਉੱਚ ਅਧਿਕਾਰੀਆਂ ਕੋਲੋਂ ਮੰਗ ਕੀਤੀ ਕਿ ਜਲਦ ਤੋਂ ਜਲਦ ਇਸ ਮਾਮਲੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏ ਗੱਲ ਤੇ ਬਹੁਤ ਤਕਾ ਹੋਇਆ ਜੀ ਉਹਦੇ ਨਾਲ ਉਹਦਾ ਕਸੂਰ ਕੋਈ ਨਹੀਂ ਮੁੰਡੇ ਦਾ ਕੁੜੀ ਨੂੰ ਬੜਾ ਪਰੇਸ਼ਾਨ ਕਰਨ ਦੀ ਸੀ 8-10 ਦਿਨ ਹੋ ਗਏ ਫੋਨ ਕਰ ਕਰ ਕੇ ਉਹ ਕੁੜੀ ਨੇ ਉਹਨੂੰ ਲੈ ਕੇ ਚਲ ਗਈ ਪਰ ਉਹਦਾ ਉਹਨਾਂ ਨੂੰ ਕਸੂਰ ਨਹੀਂ ਗਿਣਿਆ ਕੁੜੀ ਦਾ ਉਹ ਲੈ ਕੇ ਤੇ ਚਲ ਗਈ ਬਰੈਥੀ ਉੱਥੇ ਫਿਰਦਾ ਰਿਹਾ ਕਿ ਰਿਸ਼ਤੇਦਾਰ ਕੋ ਚਲ ਗਏ ਉਹਨਾਂ ਨੇ ਮਗਰੋਂ ਪੁਲਿਸ ਨੂੰ ਨਹੀਂ ਕਿਹਾ ਜਾਂ ਪੁਲਿਸ ਵੀ ਉਹਦੇ ਨਾਲ ਲੜੀ ਪਤਾ ਨਹੀਂ ਉਹਨਾਂ ਨੂੰ ਕਹਿ ਕੇ ਉਹਨਾਂ ਪੁਲਿਸ ਨੂੰ ਨਹੀਂ ਫੜਾਇਆ ਆਪ ਹੀ ਚਲ ਗਏ ਤੇ ਪੁਲਿਸ ਵਾਲੇ ਵੀ ਨਾਲ ਲੜੇ ਇਹਨਾਂ ਦੇ ਉਹ ਆਪ ਹੀ ਚਲ ਗਏ ਉਹਨਾਂ ਰਾਜ ਕੋੜ ਕੋੜੀ ਨੂੰ ਮਾਰਦਾ ਵਾ ਮੁੰਡੇ ਕੇ ਪੁਲਿਸ ਨੂੰ ਦੇ ਤਾਰੇ ਪੁਲਿਸ ਨੇ ਵੀ ਮਾਰਿਆ ਤੇ ਉਹਦੀ ਬੰਦ ਦਿੱਸ ਹੋ ਗਈ ਮੁੰਡੇ ਦੀ ਕਿੱਥੇ ਸੀ ਉਹ ਬੱਚਾ ਹਾਂਜੀ ਕਿੱਥੇ ਬੱਚਾ ਸੀ ਕਿੱਥੇ ਗਿਆ ਲੁਧਿਆਣਾ ਲੁਧਿਆਣੇ ਖੜਿਆ ਹੈ ਇਹਨਾਂ ਨੇ ਕਿੱਦਾਂ ਪਰਚਾ ਕਰਦੇ ਹਾਂਜੀ ਇਥੋਂ ਪਰਚਾ ਕੱਟਿਆ ਸੀ ਉਹਨਾਂ ਨੇ ਮੜੋਤੇ ਸੱਚਾ ਕੱਢ ਕੇ ਲਈ ਦਿਹਾਣੀ ਭੇਜੀ ਤਾਂ ਹਾਂਜੀ ਤੇ ਕਸੂਰ ਕੁੜੀ ਦਾ ਵੀ ਜ਼ਿਆਦਾ ਸੀ ਪਰ ਉਹਨਾਂ ਮੁੰਡੇ ਦਾ ਵੀ ਪਰ ਉਹਨਾਂ ਨੂੰ ਚਾਹੀਦਾ ਸੀ ਜੇ ਪਰਚਾ ਹੀ ਜਗਰਾਉਣਾ ਸੀ ਤੇ ਫਿਰ ਉਹਨਾਂ ਪਹਿਲਾਂ ਆਪ ਬਹੁਤ ਕੁੱਟਿਆ ਦੀ ਵੀਡੀਓ ਵੀ ਉਹਨਾਂ ਬਣਾ ਬਣਾ ਕੇ ਤੇ ਸਾਰੇ ਲੋਕਾਂ ਨੂੰ ਪਾਈਆਂ ਨੇ ਹੁਣ ਉਹਦੀ ਡੈਥ ਕਿੱਥੇ ਹੋਈ ਆ ਡੈਥ ਲੁਧਿਆਣੇ ਹੋਈ ਆ ਲੁਧਿਆਣੀ ਜੇਲ੍ਹ ਚ ਹੀ ਹਾਂਜੀ ਕੀ ਮੰਗ ਕਰਦੇ ਹੋ ਅਈ ਤੇ ਪ੍ਰਸ਼ਾਸਨ ਕੋਲ ਮੰਗ ਕਰਨੇ ਦਾ ਇਨਸਾਫ ਹੋਣਾ ਚਾਹੀਦਾ ਵਾ ਤੇ ਜਦੋਂ ਇਥੋਂ ਘਰੋਂ ਭੱਜ ਗਏ ਨਾ ਲੜਕੀ ਨੇ ਬਹੁਤ ਤੰਗ ਕੀਤਾ ਸੀ ਉਹਨੂੰ ਫੋਨ ਬੜੇ ਕਰਦੀ ਰਹਿੰਦੀ ਸੀ ਬਹੁਤ ਤੰਗ ਕੀਤਾ ਸੀ ਅਸੀਂ ਫੋਨ ਤੋਂ ਛਿੜਕਿਆ ਵੀ ਸੀ ਉਹ ਆਂਦੀ ਸੀ ਮੇਰ ਕੋਈ ਰੋਹਿਤ ਖੋ ਨਹੀਂ ਸਕਦਾ ਤੇ ਅਸੀਂ ਜਦੋਂ ਉਹਨੂੰ ਛਿੜਕਿਆ ਤੇ ਉਹ ਮੜਕੇ ਦੂਜੇ ਦਿਨ ਹੀ ਇਹ ਮੈਚ ਹੋ ਗਈਆਂ ਛਿੜਕ ਛੁੜਕ ਕੇ ਦੋਨਾਂ ਨੂੰ ਤੇ ਉਹ ਲੈ ਕੇ ਤੇ ਮੁੰਡੇ ਨੂੰ ਘਰੋਂ ਤੇ ਚੱਲ ਗਈ ਆ ਬੈਕ ਲੀੜਿਆਂ ਦਾ ਭਰਿਆ ਘਰੋਂ ਲੀੜਾਂ ਲੱਤਾ ਸਾਰਾ ਲਿਕੇ ਗਈ ਆ ਉਹਦੇ ਘਰ ਦੇ ਆ ਵੀ ਇਹਨੂੰ ਇਹ ਬਨ ਕੇ ਖੜਿਆ ਵਾ ਦੋ ਜੋੜੇ ਜੁੱਤੀਆਂ ਦੇ ਆ ਪੰਜ-ਛਤ ਜੋੜੇ ਲੀੜਿਆਂ ਦੇ ਵਾ ਸਭ ਕੁਝ ਪੈਸੇ ਤੇ ਲਵੀ ਮੈਨੂੰ ਨਹੀਂ ਪਤਾ ਕਿੰਨਾ ਵਾ 1000 ਤੇ ਬਾਕੀ ਇਹਨਾਂ ਨੇ ਜਦੋਂ ਜਾਦੇ ਬੰਦੇ ਵੇਖ ਕੇ ਜਦੋਂ ਸਵੇਰ ਸੇ ਇਹ ਪੇਸ਼ ਕਰਾਉਣ ਲੱਗੇ ਪਹਿਲਾਂ ਆਣ ਕੇ ਚੌਂਕੀ ਕਿ ਉੱਥੇ ਜਨਾਬ ਚਮਿਆਰੀ ਚੌਂਕੀ ਪੇਸ਼ ਕਰਾਉਨੇ ਆ ਜਦੋਂ ਇਹਨਾਂ ਨੇ ਬੂਹਾ ਖੜਕਾਇਆ ਤੇ ਮੈਂ ਵੇਖਿਆ ਤੇ ਜਦੋਂ ਤੇ ਬਹੁਤ ਜ਼ਿਆਦੀ ਲੈਣ ਲੱਗੀ ਬੜੇ ਜਣੇ ਤੇ ਮੈਂ ਡਰ ਕੇ ਘਬਰਾ ਕੇ ਮੈਂ ਕਹਤਾ ਇੱਥੇ ਨਹੀਂ ਆਇਆ ਕਿ ਜੇ ਮੈਂ ਕਹਤਾ ਆਇਆ ਤੇ ਜਿੰਨੇ ਜਣੇ ਆਏ ਇਹਨਾਂ ਨੇ ਮਾਰ ਜਾਣਾ ਵਾ ਤੇ ਉਹਨੂੰ ਬਚਾਉਣ ਦੀ ਮਾਰੀ ਨੇ ਮੈਂ ਆਖਿਆ ਵੀ ਇੱਥੇ ਨਹੀਂ ਆਇਆ ਉਹਨਾਂ ਨੇ ਜਨਾਨੀ ਇੱਕ ਗਈ ਇਹਨਾਂ ਦੀ ਨਾਲ ਜਨਾਨੀ ਤਲਾਸ਼ੀ ਕਰਨ ਡਿਆ ਪੀਆ ਕਲਾਸ਼ੀ ਕਰਕੇ ਨੇ ਵੇਖ ਦਿੱਤਾ ਤੇ ਉਹਨਾਂ ਦੇ ਗਾੜੀ ਛੋੜ ਕੇ ਕੁੜੀ ਨੂੰ ਇਹਨਾਂ ਛਾਤੀ ਨਾਲ ਲਾ ਲਿਆ ਵਾ ਕੁੜੀ ਨੂੰ ਇੱਕ ਚਪੇੜ ਨਹੀਂ ਮਾਰੀ ਕੁੜੀ ਨੂੰ ਹਿੱਕ ਨਾਲ ਲਾ ਲਿਆ ਤਾਂ ਮੁੰਡੇ ਨੂੰ ਦੇਹ ਤੋਂ ਪੜਦੇ ਥੱਪੜ ਸਾਰੇ ਜਣੇ ਪੈ ਗਏ ਆ ਗਲੀ 'ਚ ਵੀ ਤੇ ਬਾਹਰ ਵੀ ਤੇ ਮੁੜ ਕੇ ਰਾਜ ਖੜਕੇ ਨੂੰ ਮਾਰ ਕੇ ਬੰਨ ਕੇ ਫਿਰ ਇਹਨਾਂ ਰਾਜ ਖਿਲਾੜ ਕੇ ਬੰਨ ਕੇ ਉਹਦੇ ਮੂੰਹ ਦੇ ਵਿੱਚ ਛੱਤਰ ਮਾਰਦੇ ਰਹੇ ਵੀਡੀਓ ਬਣਾਉਂਦੇ ਰਹੇ ਮਾਰ-ਮਾਰ ਕੇ ਉੱਥੋਂ ਹੀ ਅੱਧ ਬਲੋਆ ਜਾ ਕਰਕੇ ਲੈ ਕੇ ਗਏ ਆ ਤੇ ਉੱਥੇ ਜਾ ਕੇ ਉਹ ਬੱਚੇ ਦੀਆਂ ਛੱਟਾਂ ਜਿਹੜੀਆਂ ਉਹ ਯਾਰ ਹੋ ਗਈਆਂ ਨੇ ਜਿਆਦਾ ਉਹਨੇ ਤਕਲੀਫ ਦੇਣ ਡੈ ਪਈਆਂ ਨੇ ਤੇ ਇਸੇ وجہ ਦੇ ਨਾਲ ਪੁਲਿਸ ਚੌਂਕੀ ਫੜਾਤਾ ਬਾਅਦ ਚੌਂਕੀ ਫੜਾਇਆ ਵਾਨਾ ਨੂੰ ਉਹਨਾਂ ਨੇ ਉਹਨਾਂ ਨੇ ਲਿਆ ਕੇ ਉਥੇ ਸਟਿਆ ਚੌਂਕੀ ਵਾਲਿਆਂ ਨੇ ਕੁੱਟਿਆ ਕੁੱਟਿਆ ਵਾ ਉਹਨਾਂ ਨੇ ਸਾਡੀ ਮਦਦ ਇੱਕ ਨਹੀਂ ਕੀਤੀ ਉਹਨਾਂ ਦੀ ਸੁਣੀ ਆ ਉਹਨਾਂ ਕੁੜੀ ਨਹੀਂ ਫੜੀ ਕੁਛ ਨਹੀਂ ਕੀਤਾ ਉਹਨਾਂ ਤੇ ਪਰਚਾ ਨਹੀਂ ਕੀਤਾ ਪਰਚਾ ਉਹਨਾਂ ਤੇ ਵੀ ਚਾਹੀਦਾ ਸੀ ਕੁੜੀ ਦੀ ਪੂਰੀ ਗਲਤੀ ਸੀ ਕੁੜੀ ਨੂੰ ਹਿੱਕ ਨਾ ਲਾ ਲਿਆ ਵਾ ਤੇ ਮੁੰਡੇ ਨੂੰ ਫੜ ਕੇ ਤੇਨਾ ਮਾਰ ਦਿੱਤਾ ਵਾ ਕੋਣ ਕੋਣ ਕਸੂਰਵਾਰ ਮੰਨਦੇ ਹੋ ਇਹਦੇ ਵਿੱਚ ਮੈਂ ਕਸੂਰਵਾਰ ਮੰਨਦੀ ਆ ਪੂਰਾ ਕੁੜੀ ਨੂੰ ਤੇ ਕੁੜੀ ਦੇ ਮਾਪਿਓ ਨੂੰ ਤੇ ਜਿਹੜੀ ਇੱਕ ਜਨਾਨੀ ਨਾਲ ਗਈ ਸੀ ਜਿਹਨੇ ਫੜ ਕੇ ਤਵਾ ਦਾ ਕੁੜੀ ਨੂੰ ਛਾਤੀ ਨਾਲ ਲਾ ਲਿਆ ਤੇ ਮੁੰਡੇ ਨੂੰ ਚਪੇੜਾਂ ਡਿਆ ਵੀ ਮਾਰਨਾ ਆਪ ਵੀ ਮਾਰਨ ਡਿਆ ਵੀ ਤੋਹਨਾ ਕੋਈ ਮਰਵਾਇਆ ਮੈਂ ਚਾਹੁੰਨੀ ਆ ਪੀ ਉਹ ਬੁੱਢੀ ਦਾ ਵੀ ਪਰਚਾ ਹੋਣਾ ਚਾਹੀਦਾ ਉਹ ਮੈਨੂੰ ਨਹੀਂ ਪਤਾ ਮੱਝ ਜੀ ਕਾਲੀ ਜੀ ਹੈਗੀ ਮੈਨੂੰ ਨਹੀਂ ਪਤਾ ਉਹ ਕੌਣ ਆ ਉਹਨਾਂ ਦੀ ਕੀ ਲੱਗਦੀ ਹਾਂਜੀ ਹਾਂਜੀ ਪੁਲਿਸ ਨੇ ਸਾਡੀ ਸੁਣਵਾਈ ਨਹੀਂ ਕੀਤੀ ਅਸੀਂ ਉਹਨਾਂ ਚੱਕ ਰਹੀ ਲਾਸ਼ ਰੱਖਾਂਗੇ ਸੜਕ ਦੇ ਉੱਤੇ ਜਿੰਨਾ ਸਜਾ ਕਰ ਸਾਡੀ ਸੁਣਵਾਈ ਨਾ ਅਸੀਂ ਇਹਦਾ ਹਜੇ ਅਸੀਂ ਕੁਝ ਨਹੀਂ ਕਰ ਸਕਦੇ লাশ ਦਾ ਅਸੀਂ লাশ ਸਾਰਿਆਂ ਨੇ ਜਾ ਕੇ ਤੇ ਧਰਨਾ ਲਾ ਦੇਣਾ লাশ ਅਸੀਂ ਸੜਕ ਤੇ ਰਕਦੇ ਨਹੀਂ ਮੇਰਾ ਨਾਮ ਬਿੱਲਮਸੀ ਤੇ ਮੇਰੇ ਪਿੰਡ ਮੇਰਾ ਪਿੰਡ ਚਮਿਆਰੀ ਹੈ ਤਹਿਸੀਲ ਜਨਾਲ ਡਿਸਟ੍ਰਿਕਟ ਅੰਮ੍ਰਿਤਸਰ ਤੇ ਸਾਡੇ ਬੇਟੇ ਨੂੰ ਨਾ ਇਥੋਂ 15-20 ਗੁੰਡੇ ਜਿਹੜੇ ਨਾ ਚੋਕ ਲਿਆਏ ਆ ਪਹਿਲਾਂ ਤਾਂ ਉਹਨਾਂ ਦੀ ਬੇਟੀ ਜਿਹੜੀ ਆਪੇ ਉਹਦੇ ਨਾਲ ਆ ਗਈ ਆ ਤੇ ਫਿਰ ਉਹਨਾਂ ਨੇ ਜਾ ਕੇ ਤੇ ਉਹਨਾਂ ਨੇ ਕਿਸੇ ਰਿਸ਼ਤੇਦਾਰ ਕੋ ਗਏ ਸੀ ਉਹਨਾਂ ਕੋ ਫੜ ਕੇ ਇਹਨਾਂ 15 20 ਬੁੰਡੇ ਜਾ ਕੇ ਉਹਨੂੰ ਬਹੁਤ ਜ਼ਿਆਦਾ ਕੁੱਟਿਆ ਵਾ ਨਾਲੇ ਉਹਦੀਆਂ ਵੀਡੀਓ ਬਣਾਈਆਂ ਨੇ ਤੇ ਨੱਕ ਨਾਲ ਕੀ ਨਾਲ ਕਢਾਈਆਂ ਨੇ ਤੇ ਬਹੁਤ ਜ਼ਿਆਦਾ ਤਸ਼ੱਜਦਤ ਕੀਤੀ ਉਹਨਾਂ ਤੇ ਤੇ ਉਹਨਾਂ ਵਿੱਚੋਂ ਪੰਜਾਂ ਦੀ ਤੁਹਾਨੂੰ ਪਛਾਣ ਹੈਗੀ ਆ ਬਾਕੀ ਇਹਨਾਂ ਸਾਨੂੰ ਉਹਨਾਂ ਦੀ ਬਾਕੀਆਂ ਦੀ ਪਛਾਣ ਬਾਕੀ ਹਣ ਪਛਾਹਤੇ ਨੇ ਤੇ ਪਹਿਲਾਂ ਪੁਲਿਸ ਇਹਨਾਂ ਨੇ ਕੁੱਟਿਆ ਵਾ ਘਰ ਵਾਲਿਆਂ ਨੇ ਤੇ ਮੁੜ ਕੇ ਬਾਅਦ ਚ ਪੁਲਿਸ ਵਾਲਿਆਂ ਨੇ ਕੁੱਟਿਆ ਨੇ ਪ੍ਰਸ਼ਾਸਨ ਨੇ ਕੁੱਟਿਆ ਵਾ ਤੇ ਕੋਟ-ਕੋਟ ਕੇ ਇੰਨਾ ਜ਼ਿਆਦਾ ਕੁੱਟ ਤੱਕ ਉਹ ਬੱਚੇ ਦੀ ਡੈਥ ਹੋ ਗਈ ਹੈ ਕਿੱਥੇ ਸੀ ਬੱਚਾ ਬੱਚਾ ਜੇਲ੍ਹ 'ਚ ਹੀ ਸੀ ਇਹਨਾਂ ਦੀ ਉਹਨਾਂ ਦੀ ਕੁੜੀ ਗਈ ਉਹਦੇ ਨਾਲ ਆਪ ਤੇ ਉਹ ਬੈਗ ਬੂਕ ਲੈ ਕੇ ਆਈ ਆਪ ਤਿਆਰ ਹੋ ਕੇ ਆਈ ਆ ਤੇ ਫਿਰ ਵੀ ਉਹ ਇਹੋ ਕਹਿੰਦੀ ਕਿ ਮੈਂ ਉਹਦੇ ਨਾਲ ਹੀ ਰਹਿਣਾ ਵਾਂ ਪਰ ਇਹਨਾਂ ਨੇ ਗੁੰਡੇ ਖੜਕੇ ਤੇ ਉਹ ਮੁੰਡੇ ਨੂੰ ਬਹੁਤ ਜ਼ਿਆਦਾ ਕੁੱਟਿਆ ਤੇ ਉਹਦੇ ਨਾਲ ਮੁੰਡੇ ਦੀ ਡੈਥ ਹੋ ਗਈ ਹੈ ਸਾਡੇ ਕੋਲ ਸਬੂਤ ਹੈ ਉੱਥੇ ਪੁਲਿਸ ਨੇ ਉਹ ਵਰਤਾਰਾ ਕੀਤਾ ਹੀ ਜਾਂ ਕਿ ਉਹ ਫਿਰ ਜੇਲ੍ਹ ਚ ਡਾਕਟਰ ਆ ਹਾਂ ਪੁਲਿਸ ਨੇ ਉਹਨਾਂ ਕੋ ਪੈਸੇ ਲੈ ਕੇ ਤੇ ਉਹਨਾਂ ਤੇ ਮੁੰਡੇ ਤੇ ਪਰਚਾ ਕਰ ਦਿੱਤਾ ਹਾਂ ਉਹਦੀ ਡੈਥ ਕਿੱਦਾਂ ਹੋ ਗਈ ਇਹਨਾਂ ਜੋ ਕੁੱਟਿਆ ਜਿਹੜਾ ਵਾ ਉਹਨਾਂ ਨਾਲ ਸਟਾ ਨਹੀਂ ਇੰਨੇ ਜਿਆਦਾ ਕੁੱਟ ਦਿੱਤਾ ਕਿ ਉਹ ਬੱਚਾ ਨਹੀਂ ਚੱਲ ਸਕਿਆ ਛੋਟਾ ਬੱਚਾ ਤਾਂ ਹੈਗਾ ਹੀ ਕੋਈ ਸਿਆਣਾ ਹੈ ਨਹੀਂ ਤੇ ਨਵਾਲਕ ਹੀ ਮਿਲਣ ਗਏ ਕੀ ਦੱਸਦਾ ਸੀ ਜਦੋਂ ਅਸੀਂ ਮਿਲਣ ਗਏ ਤਾਂ ਉੱਥੇ ਹੋਸ਼ ਹੀ ਕੁਝ ਨਹੀਂ ਤੇ ਨਾ ਉਹਨਾਂ ਨੇ ਕੋਈ ਇਲਾਜ ਕਰਾਇਆ ਨਾ ਉਹਨਾਂ ਸਾਨੂੰ ਦੱਸਿਆ ਕਿ ਤੁਹਾਡੇ ਬੱਚਾ ਸਿਰਫ ਸ਼ਾਮੀ ਜਦੋਂ ਬਿਲਕੁਲ ਹੀ ਡੈੱਡ ਹੋ ਗਿਆ ਤੇ ਫਿਰ ਉਹਨਾਂ ਸਾਨੂੰ ਫੋਨ ਕੀਤਾ ਵਾ ਉਸ ਤੋਂ ਬਾਅਦ ਅਸੀਂ ਗਏ ਤਾਂ ਅਸੀਂ ਹਾਲੇ ਰਸਤੇ 'ਚ ਹੀ ਜਾ ਰਹੇ ਹਾਂ ਤੇ ਫਿਰ ਸਾਨੂੰ ਫੋਨ ਕਰਤਾ ਕਿ ਤੁਹਾਡੇ ਬੱਚੇ ਦੀ ਡੈਥ ਹੋ ਗਈ ਹੈ ਪੁਲਿਸ ਅਧਿਕਾਰੀ ਕਿਹੜੇ ਸੀ ਉਸ ਸਮੇਂ ਪੁਲਸ ਅਧਿਕਾਰੀ ਦਾ ਮੈਨੂੰ ਨਹੀਂ ਸਾਨੂੰ ਵੜਨੇ ਦਿੱਤਾ ਸੀ ਦੋ ਤਿੰਨੇ ਜੀ ਗਏ ਆ ਉਹ ਸਾਰਾ ਟੱਬਰ ਹੀ ਸਾਰਾ ਇਕੱਠੇ ਹੋ ਗਏ ਉਹ ਡੰਡੇ ਲੈ ਕੇ ਤੇ ਉਥੇ ਬੈਠੇ ਰਹੇ ਚੌਂਕੀ 'ਚ ਤਾਂ ਸਾਨੂੰ ਗਾਂਹ ਜਾਣ ਹੀ ਨਹੀਂ ਦਿੱਤਾ ਕੀ ਮੰਗ ਕਰਦੇ ਜੀ ਅਸੀਂ ਪ੍ਰਸ਼ਾਸਨ ਕੋ ਇਹੋ ਮੰਗ ਕਰਦੇ ਆ ਕਿ ਉਹਨਾਂ ਤੇ ਕਾਨੂੰਨੀ ਕਾਰਵਾਈ ਹੋਏ ਤਾਂ 302 ਦਾ ਪਰਚਾ ਹੋਣਾ ਚਾਹੀਦਾ ਵਾ ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ ਤੇ ਅਗਲਾ ਸਟੈਪ ਕੀ ਹੋਏਗਾ ਤੁਹਾਡਾ ਅਸੀਂ ਫਿਰ ਜੋ ਵੀ ਹੜ ਕੋ ਚੌਂਕ 'ਚ ਬੰਦ ਕੀਤਾ ਜਾਏਗਾ ਜਿ ਨਾਲਾ ਚੌਕ ਲਿਆ ਕੇ